ਹਥਿਆਰ ਜਮ੍ਹਾਂ ਨਾ ਹੋਣ ਦਾ ਨਤੀਜਾ ਇਹ ਹੈ ਕਿ ਆਏ ਦਿਨ ਸ਼ਹਿਰ 'ਚ ਗੋਲੀਆਂ ਚੱਲ ਰਹੀਆਂ ਨੇ। ਵਾਰਦਾਤਾਂ ਨੂੰ ਵੇਖ ਕੇ ਅਜਿਹਾ ਲੱਗ ਰਿਹਾ ਹੈ ਕਿ ਗੋਲੀਆਂ ਚਲਾਉਣ ਵਾਲਿਆਂ ਦੇ ਦਿਲਾਂ ਤੇ ਦਿਮਾਗ 'ਚ ਕਾਨੂੰਨ ਦਾ ਕੋਈ ਖੌਫ ਨਹੀਂ ਰਿਹਾ। ਹੁਣ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ 'ਚ ਪੈਂਦੇ ਕੋਟਲਾ ਡੂਮ ਪਿੰਡ 'ਚ ਛੱਪੜ ਦੇ ਪਾਣੀ ਨੂੰ ਲੈ ਕੇ ਸ਼ੁਰੂ ਹੋਏ ਵਿਵਾਦ 'ਚ ਇਲਜ਼ਾਮ ਨੇ ਕਿ Congress Sarpanch ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਗੋਲੀਆਂ ਚਲਾ ਕੇ ਦੋ ਜਵਾਨਾਂ ਨੂੰ ਜ਼ਖਮੀ ਕਰ ਦਿੱਤਾ ਹੈ। ਜਾਣਕਾਰੀ ਦਿੰਦੇ ਹੋਏ ਅਜੀਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਛੱਪੜ ਦਾ ਗੰਦਾ ਪਾਣੀ ਕੁਝ ਘਰਾਂ 'ਚ ਪਹੁੰਚ ਰਿਹਾ ਹੈ। ਇਸ ਗੱਲ ਨੂੰ ਲੈ ਕੇ ਸਰਪੰਚ ਦੇ ਕੋਲ ਸ਼ਿਕਾਇਤ ਕੀਤੀ ਗਈ ਸੀ, ਪਰ ਸਰਪੰਚ ਨੇ ਪਾਣੀ ਨੂੰ ਰੋਕਣ ਦੀ ਕੋਈ ਵਿਵਸਥਾ ਹੀ ਨਹੀਂ ਕੀਤੀ, ਜਿਸ ਤੇ ਸਰਪੰਚ ਦਾ ਵਿਰੋਧ ਕੀਤਾ ਗਿਆ। ਉਹਨਾਂ ਇਲਜ਼ਾਮ ਲਗਾਇਆ ਕਿ ਕੁਝ ਦੇਰ ਬਾਅਦ ਸਰਪੰਚ ਨਿਸ਼ਾਨ ਸਿੰਘ ਨੇ ਆਪਣੇ ਵੀਹ ਪੱਚੀ ਹਥਿਆਰਬੰਦ ਸਾਥੀਆਂ ਦੇ ਨਾਲ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੋਲੀ ਗੁਰਦੇਵ ਸਿੰਘ ਤੇ ਦੂਜੀ ਗੋਲੀ ਪੰਡੋਰੀ ਪਿੰਡ ਨਿਵਾਸੀ ਗੁਰਵਿੰਦਰ ਸਿੰਘ ਨੂੰ ਲੱਗੀ। ਗੋਲੀਆਂ ਚੱਲਣ ਦੇ ਬਾਅਦ ਸਰਪੰਚ ਆਪਣੇ ਸਾਥੀਆਂ ਦੇ ਨਾਲ ਫਰਾਰ ਹੋ ਗਿਆ।
ਕੀ ਹੈ?
ਅੱਜ ਸਰ ਇਹਨੇ ਗਾਲਾਂ ਕੱਢੀਆਂ ਉੱਥੇ, ਅਸੀਂ ਗਏ ਗਾੜੀ ਵੀ ਤੂੰ ਇਹ ਕੰਮ ਨਾ ਕਰ, ਰਾਜੀ ਵਾਸਤੇ ਗਏ ਵੀ ਤੂੰ ਇਹ ਕੰਮ ਕਿਉਂ ਕਰਨੇ ਆ, ਤੇ ਸਾਨੂੰ ਅੱਗੋਂ ਗੋਲੀਆਂ ਚਲਾਉਣ ਡਿਆ ਪਿਆ, ਸਿੱਧੀਆਂ ਗੋਲੀਆਂ ਮਾਰਨ ਡਿਆ ਪਿਆ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਇੱਕ ਤਿੰਨ ਸੌ ਪੰਦਰਾਂ, ਇੱਕ ਸਪਰਿੰਗਫੀਲਡ ਸੀ, ਇੱਕ ਨਹੀਂ ਇੱਕ ਤਿੰਨ ਸੌ ਪੰਦਰਾਂ, ਇੱਕ ਸਪਰਿੰਗਫੀਲਡ ਤੇ ਇੱਕ ਰਿਵਾਲਵਰ ਸੀ, ਇੱਕ ਪਿਸਟਲ ਸੀ, ਦੋ ਦਨਾਲੀਆਂ ਸੀ, ਬਾਕੀ ਦਾਤਰ ਕਿਰਪਾਨਾਂ ਵਾਧੂ ਸੀ ਉਹਨਾਂ ਕੋਲ।
ਹੂੰ। ਤੇ ਕਿੰਨੇ ਬੰਦਿਆਂ ਨੂੰ ਲੱਗੀਆਂ ਗੋਲੀਆਂ?
ਇਹ ਤਿੰਨ ਇਹ ਦੋਵਾਂ ਬੰਦਿਆਂ ਨੂੰ ਗੋਲੀਆਂ ਲੱਗੀਆਂ,
ਹੂੰ। ਕੀ ਨਾਮ ਹੈ?
ਰਵਿੰਦਰ ਸਿੰਘ ਤੇ ਗੁਰਦੇਵ ਸਿੰਘ।
ਕਿੱਥੇ ਕਿੱਥੇ ਲੱਗੀ ਗੋਲੀ?
ਇਹਨੂੰ ਇੱਕ ਨੂੰ ਇੱਥੇ ਤਾਂ ਲੱਗੀ, ਵੱਖੀ 'ਚ ਲੱਗੀ ਆ, ਇੱਕ ਥੱਲੇ ਪੱਟ 'ਚ ਲੱਗੀ ਆ, ਇੱਕ ਦੀ ਲੱਤ 'ਚ ਲੱਗੀ ਆ।
ਪੁਲਿਸ ਨੂੰ ਆਈ ਮੌਕੇ ਤੇ?
ਪੁਲਿਸ ਬਾਅਦ ਚ ਆਈ ਹੈ, ਮੌਕੇ ਤੋਂ ਬਾਅਦ ਚ ਆਈ ਹੈ।
ਹੂੰ, ਕੀ ਮੰਗ ਕਰਦੇ ਹੋ?
ਮੰਗ ਅਸੀਂ ਕਹਿੰਦੇ ਇਨਸਾਫ ਹੋਣਾ ਚਾਹੀਦਾ ਸਾਡਾ ਜੀ ਸਰ।
ਜਦੋਂ ਇਸ ਬਾਰੇ ਸਰਪੰਚ ਨਿਸ਼ਾਨ ਸਿੰਘ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਆਪਣੇ ਉੱਪਰ ਲੱਗੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ। ਜਦੋਂ ਇਸ ਬਾਰੇ ਸਰਪੰਚ ਨਿਸ਼ਾਨ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਆਪਣੇ ਉੱਪਰ ਲੱਗੇ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਕਤ ਸਾਰੇ ਆਪਣੇ ਸਾਥੀਆਂ ਦੇ ਨਾਲ ਛੱਪੜ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਕੁਛ ਨਹੀਂ ਹੋਇਆ ਜੀ। ਇੱਕ ਛੱਪੜ ਸੀ, ਛੱਪੜ ਦੀ ਪਹਿਲਾਂ ਇਹਨਾਂ ਨਜਾਇਜ਼ ਮਤਲਬ ਉਸਾਰੀ ਕਰਨ ਦਾ ਸੀ ਉਹਦੇ ਉੱਤੇ, ਉਹ ਰੋਕਿਆ। ਫਿਰ ਇੱਕ ਗਲੀ ਹੀ ਲਾਗੋਂ ਪੁੱਟ ਕੇ ਉਹ ਲੈ ਗਏ, ਉਹਦਾ ਉਹ ਮਤਾ ਪਾ ਕੇ ਅਸੀਂ ਦਿੱਤਾ ਆ। ਫਿਰ ਉਹਦੇ ਵਿੱਚ ਜਿਹੜਾ ਪਾਣੀ ਨਿਕਲਦਾ, ਕਹਿੰਦੇ ਜਗ੍ਹਾ ਵਾਲੀ ਪਾਣੀ ਵੀ ਨਿਕਲਦਾ, ਪਾਣੀ ਵੀ ਪਿੰਡ ਦਾ ਬੰਦ ਕਰਤੇ। ਜਦੋਂ ਅੱਜ ਅਸੀਂ ਮੌਕੇ 'ਤੇ ਗਏ ਹਾਂ, ਅਸੀਂ ਰਾਜੀਨਾਮੇ ਦੀ ਗੱਲ ਕਰ ਰਹੇ ਹਾਂ, ਇਹਨਾਂ ਪਿੱਛੋਂ ਕੋਈ ਪਿੰਡ ਦੇ ਸਾਰੇ ਗੁਰਮੇਜ ਲਾਹੌਰੀਏ ਦੇ ਪਰਿਵਾਰ ਹੀ ਗੁਲਜ਼ਾਰੇ ਕਾ ਗੁਰਗੱਜ ਜੀਤ ਸੀ ਇੱਕ, ਉਹ ਪਹਿਲਾਂ ਵੀ ਇੱਕ ਗੈਂਗਸਟਰ ਰਹਿ ਚੁੱਕਾ, ਉਹ 'ਤੇ ਮੇਰੇ ਸਮੈਕ ਦੇ ਹੀਰੋਇਨ ਦੇ ਪਰਚੇ ਵੀ ਆ। ਉਹਨਾਂ ਨੇ ਕੇ ਫਾਇਰਿੰਗ ਸ਼ੁਰੂ ਕਰਤੀ ਆ, ਰੋੜੇ ਮਾਰਨੇ ਸ਼ੁਰੂ ਕਰਤੇ ਆ। ਸਾਡੇ ਇੱਕ ਲੇਡੀਜ਼ ਬਿੰਦਰ ਗੁਰੂ ਵਿੱਚ ਉਹਦੇ ਵੱਜੀ ਆ ਜੀ ਇੱਥੇ ਅਤੇ ਜੇਰੇ ਇਲਾਜ ਆ ਗੁਰੂ ਨਾਨਕ ਦੇਵ ਹੋਸਪਿਟਲ।
ਪਰ ਉਹਨਾਂ ਨੇ ਅਹ, ਬੰਦੇ ਵੀ ਫੱਟੜ ਹੋਏ ਨੇ, ਤੁਸੀਂ ਵੀ ਗੋਲੀ ਚੱਲੀ?
ਨਹੀਂ, ਉਹਨਾਂ ਆਪਣੇ ਦਰਵਾਜ਼ਿਆਂ 'ਚ ਵੀ ਆਪ ਹੀ ਸਾਰਾ ਕੁਛ ਕੀਤਾ। ਅਸੀਂ ਤਾਂ ਕਿ ਲੜਨ ਦੀ ਨੀਅਤ ਨਾਲ ਗਏ ਨਹੀਂ।
ਮੈਂ ਐਜ਼ ਸਰਪੰਚ, ਮੈਂ ਕਿਉਂਕਿ ਇਹਨਾਂ ਨਾਲ ਲੜੂੰਗਾ, ਮੈਂ ਜਾ ਕੇ ਫੈਸਲਾ ਕਰਾਊਂਗਾ।
ਉਹਨਾਂ ਦੇ ਜਿਹੜੀਆਂ ਵੱਜੀਆਂ ਨੇ,
ਸਿਰਫ ਇਹ ਰੰਜਿਸ਼ ਸਾਰੀ ਆ ਜੀ ਚੋਣਾਂ ਤੋਂ ਉਹਨਾਂ ਦੀ ਹਾਰਨ ਦੀ ਰੰਜਿਸ਼, ਹੋਰ ਕੋਈ ਰੰਜਿਸ਼ ਨਹੀਂ ਹੈਗੀ।
ਜਿਹੜੀਆਂ ਉਹਨਾਂ ਦੇ
ਉਹ ਤਾਂ ਇੱਕ ਬਹਾਨਾ ਬਣਾਉਂਦਾ ਆ ਲੜਾਈ ਦਾ ਬਸ।
ਨਹੀਂ, ਗੋਲੀਆਂ ਉਹਨਾਂ ਦੇ ਵੱਜੀਆਂ ਹੈਗੀਆਂ ਨਾ?
ਪਤਾ ਨਹੀਂ ਮੈਨੂੰ ਤਾਂ ਪਤਾ ਨਹੀਂ ਵੱਜੀਆਂ ਨਾ ਉੱਥੇ ਕੋਈ ਸਾਡੇ ਵੱਲੋਂ ਗੋਲੀ ਚੱਲੀ, ਆਪਣੇ ਆਪ ਮਾਰ ਲਈ ਹੋਣ ਜਾਂ ਵੱਖਰਾ ਕੁਛ ਕਰ ਲਿਆ, ਉਹ ਅਸੀਂ ਕੋਈ ਕਹਿ ਨਹੀਂ ਸਕਦੇ। ਗੋਲੀ ਕਿਹਦੇ ਵੱਜੀ ਆਪਾਂ ਨੂੰ ਜਾਣਦੇ ਨਹੀਂ ਉਸ ਬੰਦੇ ਨੂੰ, ਜੇ ਇਨਸਾਨ 'ਤੇ ਕਹਿੰਦੇ ਗੋਲੀ ਵੱਜੀ।
ਹੁਣ ਪੁਲਿਸ ਨੂੰ ਦੱਸਿਆ ਤੁਸੀਂ ਇਸ ਮਸਲੇ?
ਪੁਲਿਸ ਤੇ ਰਿਪੋਰਟ ਕੀਤੀ, ਮੌਕੇ 'ਤੇ ਕੀਤੀ ਪੁਲਿਸ, ਜੋ ਵੀ ਮੌਕੇ 'ਤੇ ਕਾਰਵਾਈ ਕਰੂ।
ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਚਾਹੁੰਦੇ ਆ ਵੀ ਇਹ ਨ- ਨਜਾਇਜ਼ ਸਾਰੀ ਇੱਕ।
ਇਸ ਸੰਬੰਧੀ ਡੀਐਸਪੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੋਲੀ ਚੱਲਣ ਦੀ ਸੂਚਨਾ ਮਿਲ ਚੁੱਕੀ ਹੈ। ਦੋਨਾਂ ਪੱਖਾਂ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਮੈਡੀਕਲ ਰਿਪੋਰਟ ਤੋਂ ਬਾਅਦ ਆਰੋਪੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੌਕਾ ਦੇਖ ਲਿਆ ਜੀ ਤੇ ਜੋ ਝਗੜਾ ਹੋਇਆ ਉਹਦੇ ਹਿਸਾਬ ਨਾਲ ਜੋ ਪਾਰਟੀਆਂ ਬਿਆਨ ਦੇਣਗੀਆਂ, ਉਹਦੇ ਤਹਿਤ ਕਾਰਵਾਈ ਹੋਊਗੀ ਜੀ।
ਜੀ। ਬਸ ਠੀਕ ਹੈ।
ਹੂੰ।
ਸਰ, ਕੀ ਕਾਰਨ ਹੈ ਜਿਹੜਾ ਚੋਣ ਜਾਬਤੇ ਤੋਂ ਬਾਵਜੂਦ ਵੀ ਹਥਿਆਰ ਜਿਹੜੇ ਉਹ ਜਮ੍ਹਾਂ ਨਹੀਂ ਲੋਕਾਂ ਨੇ ਕਰਾਏ?
ਹਥਿਆਰ ਕਰ ਰਹੇ ਆ ਜੀ, ਸੌ ਪਰਸੈਂਟ ਨਹੀਂ ਹੋਏ ਹਜੇ ਤੇ ਪੂਰੇ ਨੱਬੇ ਪਰਸੈਂਟ ਤੋਂ ਵੱਧ ਸਾਡੇ ਰਜਿਸਟਰ ਹੋ ਚੁੱਕੇ ਆ, ਬਾਕੀ ਵੀ ਕਰ ਰਹੇ ਆ ਜੀ ਅਸੀਂ ਸਾਰੇ।
ਜੀ।
ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।